ਕੀਰਤਨ ਕਰਦਿਆਂ ਦੇ ਛੈਣੇ ਇਹਨਾਂ ਦੇ ਪਾਸੋਂ ਖੋਹ ਲਏ ਗਏ ਤੇ ਉਸ ਵਕਤ ਨਾਮਦੇਵ ਜੀ ਨੂੰ ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਜਦੋਂ ਪਰਮੇਸ਼ਰ ਨੂੰ ਚੇਤੇ ਕੀਤਾ, ਡੇਰਾ ਮਹਾਰਾਜ ਜੀ ਨੇ ਫੇਰ ਕੇ ਨਾਮਦੇਵ ਵੱਲ ਮੂੰਹ ਕਰ ਦਿੱਤਾ। ਹੁਣ ਤੱਕ ਪੱਛੋਂ ਵੱਲ ਡੇਰੇ ਦਾ ਮੁਖ ਹੈ ਅਤੇ ਨਾਮਦੇਵ ਜੀ ਜਿੱਥੇ ਬੈਠ ਕੇ ਗੁਣ ਗਾਉਂਦੇ ਸੀ, ਉੱਥੇ ਇਹਨਾਂ ਦੀਆਂ ਸੰਖ ਮਰਮਰ ਦੀਆਂ ਸੁੰਦਰ ਚਰਨਾਂ ਦੀਆਂ ਖੜਾਵਾਂ ਯਾਦਗਾਰ ਹੈ। ਡੇਰਾ ਹੁਣ ਤੱਕ ਫੇਰਿਆ ਹੋਇਆ ਹੈ। ਔਰੰਗਜ਼ੇਬ ਨੇ ਇਸ ਡੇਰੇ ਦੇ ਕਰਾਮਾਤ ਸਮਝ ਕੇ ਅੱਗ ਲਾ ਕੇ ਸਾੜਨਾ ਚਾਹਿਆ ਸੀ। ਉੱਤੋਂ ਉੱਤੋਂ ਪੱਥਰ ਕਾਲਾ ਕੀਤਾ ਪਿਆ, ਏਡਾ ਭਾਰੀ ਉਹਨੇ ਜ਼ੁਲਮ ਕੀਤਾ ਸੀ। ਭਗਤ ਨਾਮਦੇਵ ਜੀ ਇਸ ਪ੍ਰਕਾਰ ਸਰਬ ਸ਼ਕਤੀਵਾਨ ਹੋਏ ਹੈ। ਮਹਾਰਾਜ ਜੋ ਚਾਹੁੰਦੇ ਸੀ, ਇਹਦੀ ਛਪਰੀ ਬੰਨੀ ਅਤੇ ਮੂਈ ਗਊ ਜਿਉਂਦੀ ਕੀਤੀ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਡੇਰਾ ਫੇਰ ਕੇ ਇਹਨਾਂ ਦੀ ਰੱਖਿਆ ਕੀਤੀ।